ਮੇਰੇ ਵੱਲੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਦਾ ਟੌਪਿਕ ਹੈ, ਸਾਡੀ ਅੱਜ ਦਾ ਵੀਡੀਓ ਦਾ ਟੌਪਿਕ ਹੈਗਾ ਜੀ ਵੀ ਅਸੀਂ ਕਿਸ ਟਾਈਮ ਅਸੀਂ YouTube ਦੇ ਉੱਤੇ ਅਸੀਂ ਵੀਡੀਓ ਅਪਲੋਡ ਕਰੀਏ ਤੇ ਜਿਹੜਾ ਸਾਡੀ ਵੀਡੀਓ ਉਹ ਵਾਇਰਲ ਹੋ ਜੇ। ਕਿਉਂਕਿ ਬਹੁਤ ਸਾਰੇ ਨਾ ਮੇਰੇ ਭੈਣ ਭਰਾਵਾਂ ਦੇ ਸਵਾਲ ਸੀਗੇ, ਉਹ ਕਹਿੰਦੇ ਕਿ ਵੀਰ ਜੀ ਅਸੀਂ ਨਾ ਮਤਲਬ ਸਾਡੀ ਵੀਡੀਓ ਨੇ ਜਿਹੜੀ ਉਹ ਵਾਇਰਲ ਨਹੀਂ ਹੁੰਦੀ ਹੈਗੀਆਂ, ਨਾ ਸਾਡੀ ਲੌਂਗ ਵੀਡੀਓ ਵਾਇਰਲ ਹੁੰਦੀ ਹੈਗੀ, ਨਾ ਸਾਡੀ ਸ਼ੋਰਟ ਵੀਡੀਓ ਜਿਹੜੀ ਉਹ ਵਾਇਰਲ ਹੁੰਦੀ ਹੈਗੀ। ਸੋ ਅਸੀਂ ਕਿਸ ਟਾਈਮ ਆਪਣੀ YouTube ਦੇ ਉੱਤੇ ਵੀਡੀਓ ਅਪਲੋਡ ਕਰੀਏ ਜਿਹਦੇ ਨਾਲ ਮਤਲਬ ਸਾਡੀ ਜਿਹੜੀ ਵੀਡੀਓ ਆ ਉਹ ਵਾਇਰਲ ਵੀ ਹੋ ਜੇ ਤੇ ਉਹਦੇ ਤੇ ਵਧੀਆ ਵਿਊ ਵੀ ਆ ਜਾਣ ਤੇ ਸਾਡਾ ਜਿਹੜਾ ਚੈਨਲ ਆ ਉਹ ਵਾਇਰਲ ਹੋ ਜਾਏ, ਜਿਹਦੇ ਨਾਲ ਸਾਡੇ ਜਿਹੜੇ ਸਬਸਕ੍ਰਾਈਬਰ ਆ ਉਹ ਵੱਧ ਜਾਣ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਵੀ ਤੁਸੀਂ ਆਪਣੀ ਵੀਡੀਓ ਨੂੰ ਕਦੋਂ, ਤੁਸੀਂ ਕਿਹੜੇ ਟਾਈਮ ਤੁਸੀਂ ਆਪਣੀ YouTube ਦੇ ਉੱਤੇ ਅਪਲੋਡ ਕਰਨਾ ਜਿੱਦਾਂ ਤੁਹਾਡੀ ਵੀਡੀਓ ਦੇ ਵਾਇਰਲ ਹੋਣ ਦੇ ਚਾਂਸ ਹੈਗੇ ਆ। ਜੇ ਤੁਸੀਂ ਮੇਰੇ ਮੁਤਾਬਿਕ ਮਤਲਬ ਉਸ ਵੀਡੀਓ ਨੂੰ ਆਪਣੀ YouTube video ਨੂੰ ਤੁਸੀਂ ਅਪਲੋਡ ਕਰੋਗੇ ਨਾ, ਤਾਂ ਮੰਨ ਕੇ ਚੱਲੋ ਤੁਹਾਡੇ ਉਹਦੇ 70-80% ਚਾਂਸ ਤੁਹਾਡੇ ਵਾਇਰਲ ਹੋਣ ਦੇ ਹੈਗੇ ਹੀ ਹੈਗੇ ਆ। ਜਿਹੜੀ ਸ਼ੋਰਟ ਵੀਡੀਓ ਆ ਉਹਨੂੰ ਤੁਸੀਂ ਕਿੰਨੇ ਵਜੇ ਤੁਸੀਂ ਅਪਲੋਡ ਕਰਨਾ ਜਿਹਦੇ ਨਾਲ ਉਹ ਵਾਇਰਲ ਹੋਵੇ, ਤੇ ਤੁਸੀਂ ਇੱਕ ਦਿਨ ਦੇ ਵਿੱਚ ਕਿੰਨੇ ਤੁਸੀਂ ਸ਼ੋਰਟ ਵੀਡੀਓ ਨੂੰ ਤੁਸੀਂ ਆਪਣੇ YouTube channel ਦੇ ਉੱਤੇ ਤੁਸੀਂ ਅਪਲੋਡ ਕਰ ਸਕਦੇ ਹੋ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਟੈਪ ਬਾਏ ਸਟੈਪ ਦੱਸਾਂਗਾ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ ਤੇ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ ਜੀ। ਜੇ ਆਪਾਂ ਗੱਲ ਕਰਦੇ ਪਹਿਲਾਂ ਲੌਂਗ ਵੀਡੀਓ ਦੀ ਗੱਲ ਕਰਦੇ ਹਾਂ। ਜਦੋਂ ਤੁਸੀਂ YouTube channel ਤੇ ਤੁਸੀਂ ਲੌਂਗ ਵੀਡੀਓ ਤੁਸੀਂ ਅਪਲੋਡ ਕਰਨੀ ਆ, ਦੇਖੋ YouTube ਤੇ ਜਦੋਂ ਤੁਸੀਂ ਤੁਹਾਡੀ ਤਾਂ ਸਭ ਪਹਿਲਾਂ ਆਪਾਂ ਗੱਲ ਕਰਦੇ ਜਿਹੜੀ ਤੁਹਾਡੀ YouTube ਦੀ ਵੀਡੀਓ ਆ ਉਹਦੀ ਟਾਈਮ ਲੈਂਥ ਕਿੰਨੀ ਹੋਣੀ ਚਾਹੀਦੀ ਆ। ਤੁਹਾਡੀ ਵੀਡੀਓ ਦੀ ਟਾਈਮ ਲੈਂਥ ਹੋਣੀ ਚਾਹੀਦੀ ਹੈ ਜੀ 5 ਮਿੰਟ ਤੋਂ ਲੈ ਕੇ 10 ਮਿੰਟ ਤੱਕ। ਬਸ 5 ਮਿੰਟ ਤੋਂ 10 ਮਿੰਟ ਦੀ ਤੁਹਾਡੀ ਵੀਡੀਓ ਦੀ ਟਾਈਮ ਲੈਂਥ ਹੋਣੀ ਚਾਹੀਦੀ ਹੈ। ਉਹ ਵੀ 5 ਤੋਂ 10 ਮਿੰਟ ਦੀ ਟਾਈਮ ਲੈਂਥ ਤਾਂ ਹੋਣੀ ਚਾਹੀਦੀ ਹੈ ਜੇ ਤੁਹਾਡੀ ਵੀਡੀਓ ਦੇ ਵਿੱਚ ਕੁਝ ਅੱਛਾ ਹੈਗਾ ਵਾ। ਜੇ ਮੰਨ ਕੇ ਚੱਲੋ ਤੁਹਾਡੀ ਵੀਡੀਓ ਕਾਰਟੂਨ ਦੀ ਆ, ਕਾਰਟੂਨ ਦੇ ਰਿਗਾਰਡਿੰਗ ਆ, ਬੱਚਿਆਂ ਦੇ ਰਿਗਾਰਡਿੰਗ ਆ, ਫਿਰ ਤਾਂ 5-10 ਮਿੰਟ ਦੀ ਨੋਰਮਲੀ ਚੱਲ ਜੇਗੀ, ਕੋਈ ਦਿੱਕਤ ਨਹੀਂ। ਅਗਰ ਤੁਸੀਂ ਮੇਰੇ ਵਾਂਗੂ ਕੋਈ ਜਾਣਕਾਰੀ ਦੇ ਰਹੇ ਹੋ ਤਾਂ 5 ਤੋਂ 10 ਮਿੰਟ ਦੀ ਤਾਂ ਹੋਣੀ ਚਾਹੀਦੀ ਆ ਜੇ ਤੁਹਾਡੀ ਵੀਡੀਓ ਦੇ ਵਿੱਚ ਕੋਈ ਨੌਲੇਜ ਹੈਗੀ ਆ ਜਿਹਨੂੰ ਲੋਕ ਸੁਣ ਕੇ ਦੇਖਣ, ਤਾਂ ਕਰਕੇ ਤੁਸੀਂ 5 ਤੋਂ 10 ਮਿੰਟ ਦੀ ਵੀਡੀਓ ਬਣਾ ਸਕਦੇ ਹੋ। 5 ਮਿੰਟ ਤੋਂ ਘੱਟ ਹੀ ਰੱਖੋ ਸਟਾਰਟਿੰਗ ਦੇ ਵਿੱਚ। ਹੁਣ ਆਪਾਂ ਗੱਲ ਕਰਦੇ ਹਾਂ ਕਿ ਤੁਹਾਡੀ ਜਿਹੜੀ ਵੀਡੀਓ ਆ, ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਤੁਹਾਡੀ ਜਿਹੜੀ ਵੀਡੀਓ ਆ ਉਹ ਵਾਇਰਲ ਕਿਉਂ ਹੋਊਗੀ, ਉਹ ਵਾਇਰਲ ਕਿੱਦਾਂ ਹੁੰਦੀ ਹੁੰਦੀ ਹੈ। ਦੇਖੋ, ਤੁਸੀਂ ਇੱਕ ਵੀਡੀਓ ਬਣਾਈ 5 ਮਿੰਟ ਦੀ, 5 ਮਿੰਟ ਦੀ ਜੀ ਤੁਸੀਂ ਇੱਕ ਵੀਡੀਓ ਬਣਾ ਲਈ, ਪਰ ਵੀਡੀਓ ਦੇ ਵਿੱਚ ਮਤਲਬ ਤੁਸੀਂ ਇਹ ਦੇਖਣਾ ਵੀ ਤੁਸੀਂ ਉਹਦੇ ਵਿੱਚ ਵੈਲਿਊ ਕੀ ਐਡ ਕੀਤੀ ਆ, ਮਤਲਬ ਵੀ ਉਹਦੇ ਵਿੱਚ ਮਤਲਬ ਤੁਸੀਂ ਇਹੋ ਜਿਹਾ ਕਿਹੜਾ ਮਟੀਰੀਅਲ ਪਾਇਆ ਵਾ ਵੀ ਲੋਕ ਤੁਹਾਡੀ ਵੀਡੀਓ ਦੇਖਣ ਹੀ ਦੇਖਣ। ਜਿਵੇਂ ਹੁਣ ਮੰਨ ਕੇ ਚੱਲੋ ਮੈਂ YouTube ਦੇ ਬਾਰੇ ਜਾਣਕਾਰੀ ਦਿੰਦਾ ਵਾ, ਤੁਸੀਂ ਕਈ ਮੇਰੇ ਭੈਣ ਭਰਾ ਮੇਰੀ ਵੀਡੀਓ ਨੂੰ ਪੂਰੀ ਵੀ ਦੇਖਦੇ ਆ, ਥੋੜੀ ਵੀ ਦੇਖਦੇ ਆ, ਅੱਧੀ ਵੀ ਦੇਖਦੇ ਆ। YouTube ਦੇਖਦੀ ਆ ਵੀ ਜਿਹੜੀ ਤੁਹਾਡੀ ਵੀਡੀਓ 5 ਮਿੰਟ ਦੀ ਆ, ਆਹ 5 ਮਿੰਟ ਦੀ ਤੁਹਾਡੀ ਵੀਡੀਓ ਵਾ, ਜਿਹੜੇ ਮੰਨ ਕੇ ਚੱਲੋ ਤੁਹਾਡੀ ਵੀਡੀਓ ਜੇ ਕਿਸੇ ਨੇ 2 ਮਿੰਟ, 1 ਮਿੰਟ 30 ਸੈਕਿੰਡ, ਜਿੰਨਾ ਲੋਕ ਤੁਹਾਡੀ ਵੀਡੀਓ ਤੋਂ ਵੱਧ ਦੇਖਣਗੇ ਤੁਹਾਡਾ ਗ੍ਰਾਫ ਐ ਉੱਪਰ ਚੱਲਦਾ ਰਹੂਗਾ ਇਦਾਂ। ਜੇ ਤੁਸੀਂ ਤੁਹਾਡੀ ਵੀਡੀਓ ਇੰਟਰਸਟਿੰਗ ਨਹੀਂ ਹੋਊਗੀ, ਮੰਨ ਕੇ ਚੱਲੋ ਤੁਸੀਂ ਕੋਈ ਵੀਡੀਓ ਬਣਾਈ, ਤੁਹਾਡੀ ਵੀਡੀਓ ਇੰਟਰਸਟਿੰਗ ਨਹੀਂ ਹੈਗੀ, ਮੈਨੂੰ ਮਜ਼ਾ ਨਹੀਂ ਆ ਰਿਹਾ ਦੇਖਣ ਦੇ ਵਿੱਚ, ਮੈਂ ਵੀਡੀਓ 1 ਮਿੰਟ ਤੱਕ ਦੇਖੀ, ਮੈਂ ਕਿਉਂਕਿ ਤੁਹਾਡੀ ਵੀਡੀਓ ਵਧੀਆ ਨਹੀਂ ਹੈਗੀ, ਮੈਂ ਤਾਂ 1 ਮਿੰਟ ਤੱਕ ਦੇਖੀ, ਮੈਂ ਤੁਹਾਡੀ ਵੀਡੀਓ ਬੰਦ ਕਰਤੀ, ਮੈਂ ਕਿਸੇ ਹੋਰ ਦੀ ਵੀਡੀਓ ਦੇਖਣ ਲੱਗ ਗਿਆ। ਸੋ ਉਹ ਮੇਰੀ ਵੀਡੀਓ YouTube ਫਿਰ ਅੱਗੇ ਵਾਇਰਲ ਨਹੀਂ ਕਰਦਾ ਹੈਗਾ, ਇਹ ਹੋਰ ਲੋਕਾਂ ਨੂੰ ਭੇਜਦਾ ਨਹੀਂ ਹੈਗਾ। ਜਿੰਨੀ ਤੁਹਾਡੀ ਵੀਡੀਓ ਇੰਟਰਸਟਿੰਗ ਹੋਏਗੀ, ਵਧੀਆ ਹੋਏਗੀ, ਤਾਂ ਉਹਦੇ ਨਾਲ ਕੀ ਹੈ ਕਿ ਲੋਕ ਮੰਨ ਕੇ ਚੱਲੋ ਜਦੋਂ 2-2.5 ਮਿੰਟ ਤੱਕ ਤੁਹਾਡੀ ਵੀਡੀਓ ਤੇ ਲੋਕ ਖੜ੍ਹ ਕੇ ਦੇਖਦੇ ਨੇ, ਤਾਂ YouTube ਲੱਖਾਂ ਲੋਕਾਂ ਨੂੰ ਤੁਹਾਡੀ ਵੀਡੀਓ ਪਹੁੰਚਾਉਂਦਾ ਵਾ ਵੀ ਇਹ ਵੀਡੀਓ ਦੇਖੋ, ਇਹ ਵੀਡੀਓ ਦੇ ਵਿੱਚ ਕੁਛ ਹੈਗਾ ਵਾ। ਸੋ ਇਸ ਕਰਕੇ ਜਦੋਂ ਵੀ ਤੁਸੀਂ ਵੀਡੀਓ ਬਣਾਉਣੀ ਆ, ਤੁਸੀਂ ਆਪਣੀ 1 ਮਿੰਟ ਤੋਂ ਲੈ ਕੇ 2 ਮਿੰਟ ਦੇ ਸਟਾਰਟਿੰਗ ਦੇ ਵਿੱਚ ਇਹੋ ਜਿਹਾ ਤੁਸੀਂ ਕੁਛ ਕਰਕੇ ਦਿਖਾਉਣਾ ਵਾ ਜਿਹਦੇ ਨਾਲ ਲੋਕ ਮਤਲਬ ਵੀ 2 ਮਿੰਟ ਤੱਕ ਤੁਹਾਡੀ ਵੀਡੀਓ ਵਾਚ ਕਰਨ ਦੇ ਲਈ ਤੁਹਾਡੇ ਚੈਨਲ ਦੇ ਉੱਤੇ ਰੁਕੇ ਰਹਿਣ, ਤਾਂ ਤੁਹਾਡੀ ਵੀਡੀਓ ਵਾਇਰਲ ਹੋਏਗੀ। ਹੁਣ ਆਪਾਂ ਗੱਲ ਕਰਦੇ ਹਾਂ ਤੁਸੀਂ ਲੌਂਗ ਵੀਡੀਓ ਨੂੰ ਕਿੰਨੇ ਵਜੇ ਅਪਲੋਡ ਕਰ ਸਕਦੇ ਹੋ। ਦੇਖੋ, ਲੌਂਗ ਵੀਡੀਓ ਨੂੰ ਅਪਲੋਡ ਕਰਨ ਦੇ 4 ਟਾਈਮ ਆ। ਸਭ ਤੋਂ ਪਹਿਲਾਂ ਮੈਂ ਗੱਲ ਕਰਦਾ ਵਾਂ, ਸਵੇਰ ਦਾ ਟਾਈਮ ਹੈਗਾ 9 ਵਜੇ ਦਾ, ਲੌਂਗ ਵੀਡੀਓ ਦਾ 9 ਵਜੇ ਦਾ। ਇਹ ਟਾਈਮ ਨੋਟ ਕਰ ਲਿਓ ਤੁਸੀਂ, ਚਾਰਾਂ ਦੇ ਵਿੱਚੋਂ ਕੋਈ ਵੀ ਇੱਕ ਟਾਈਮ ਤੁਸੀਂ ਲੈ ਸਕਦੇ ਹੋ। ਜਿਹੜਾ ਸਭ ਤੋਂ ਬੈਸਟ ਟਾਈਮ ਆ ਉਹ ਤੁਹਾਨੂੰ ਮੈਂ ਅੱਗੇ ਜਾ ਕੇ ਦੱਸੂਗਾ, ਜਿਹੜਾ ਸਭ ਤੋਂ ਬੈਸਟ ਟਾਈਮ ਆ ਉਦੋਂ ਕਿਹੜਾ ਪਾਉਣਾ। 9, ਫਿਰ ਉਸ ਤੋਂ ਬਾਅਦ ਹੈਗਾ 11 ਵਜੇ ਦਾ, 11 AM, ਫਿਰ ਹੈਗਾ 5 PM ਤੇ ਫਿਰ ਜਿਹੜਾ ਲਾਸਟ ਹੈਗਾ ਉਹ ਹੈਗਾ 9 PM। ਇਹ ਚਾਰ ਟਾਈਮ ਆ ਜੀ, ਠੀਕ ਹੈ ਜੀ। ਸ਼ੁਰੂ ਜਿਹੜੀ ਸਵੇਰ ਦੀ ਆ ਉਹ 9 ਵਜੇ, 11 ਵਜੇ, 5 ਵਜੇ ਤੇ 9 ਵਜੇ। ਹੁਣ ਜਿਹੜਾ ਸਭ ਤੋਂ ਮੇਨ ਜ਼ਰੂਰੀ ਟਾਈਮ ਆ, ਕਿਹੜਾ ਟਾਈਮ ਉਹ ਹੈਗਾ ਸ਼ਾਮ ਦਾ ਹੈਗਾ 5 ਵਜੇ ਦਾ। 5 ਵਜੇ ਦਾ ਕਿਉਂ ਆ, ਉਹ ਵੀ ਮੈਂ ਤੁਹਾਨੂੰ ਦੱਸਦਾ। 9 ਵਜੇ ਦਾ ਤਾਂ ਵਾ, ਜੇ ਤੁਸੀਂ 9 ਵਜੇ ਪਾ ਦਿੰਦੇ ਹੋ, ਕੋਈ ਬੰਦਾ ਕਿਤੇ ਜਾਂਦਾ ਵਾ ਜਾਂ ਤਿਆਰ ਹੁੰਦਾ ਜਾਂ ਕਿਤੇ ਬੈਠਾ ਹੁੰਦਾ, ਉਹ ਤੁਹਾਡੀ ਵੀਡੀਓ ਵਾਚ ਕਰ ਲਏਗਾ। 11 ਵਜੇ ਕੀ ਆ, ਜਦੋਂ ਤੁਸੀਂ ਵੀਡੀਓ 11 ਵਜੇ ਕਰੋਗੇ ਤਾਂ ਉਹ ਤੋਂ ਕੀ ਆ, 1 ਘੰਟੇ ਬਾਅਦ ਤੁਹਾਡੀ ਵੀਡੀਓ ਦੇ ਵਿਊ ਆਉਣੇ ਸ਼ੁਰੂ ਹੋ ਜਾਣਗੇ। ਕਿਉਂ? ਕਿਉਂਕਿ ਮੰਨ ਕੇ ਚੱਲੋ ਜੇ ਕੋਈ ਬੰਦਾ ਦਫ਼ਤਰ ਦੇ ਵਿੱਚ ਕੰਮ ਕਰਦਾ ਜਾਂ ਕਿਤੇ ਗੌਰਮੈਂਟ ਜੋਬ ਕਰਦਾ ਜਾਂ ਪ੍ਰਾਈਵੇਟ ਜੋਬ ਕਰਦਾ, ਚਾਹੇ ਹਸਪੀਟਲ ਦੇ ਕਿਤੇ ਵੀ ਆਓ, ਤਾਂ ਉਹਦਾ ਨਾ 1 ਵਜੇ ਤੋਂ ਲੈ ਕੇ 2 ਵਜੇ ਤੱਕ ਉਹਦਾ ਲੰਚ ਟਾਈਮ ਹੁੰਦਾ ਵਾ। ਤਾਂ ਜਦੋਂ ਤੁਸੀਂ 11 ਤੋਂ 12 ਦੇ ਵਿੱਚ ਵਿੱਚ ਇਹ ਵੀਡੀਓ ਨੂੰ ਅਪਲੋਡ ਕਰ ਦੋਗੇ ਤਾਂ ਉਹਨਾਂ ਤੱਕ ਨੋਟੀਫਿਕੇਸ਼ਨ ਚੱਲ ਜਾਏਗਾ। ਵੀਡੀਓ ਆਪਾਂ 1 ਵਜੇ ਵੀ ਅਪਲੋਡ ਕਰ ਸਕਦੇ ਹਾਂ, ਬਟ ਕਈ ਵਾਰੀ ਕੀ ਹੁੰਦਾ ਵਾ, ਜਦੋਂ ਤੁਸੀਂ ਵੀਡੀਓ ਨੂੰ ਅਪਲੋਡ ਕਰੋਗੇ ਨੋਟੀਫਿਕੇਸ਼ਨ ਨਹੀਂ ਜਾਂਦਾ ਹੈਗਾ। ਤਾਂ ਇਸ ਕਰਕੇ ਜਦੋਂ ਤੁਸੀਂ 11 ਵਜੇ ਵੀਡੀਓ ਅਪਲੋਡ ਕਰੋਗੇ ਤਾਂ 1-2 ਘੰਟੇ ਲੱਗ ਜਾਂਦੇ ਉਹਨੂੰ ਲੋਕਾਂ ਦੇ ਤੱਕ ਨੋਟੀਫਿਕੇਸ਼ਨ ਪਹੁੰਚਣ ਤੱਕ। ਸੋ 1-2 ਵਜੇ ਤੱਕ ਤੁਹਾਡਾ ਨੋਟੀਫਿਕੇਸ਼ਨ ਪਹੁੰਚ ਜਾਏਗਾ। ਜਦੋਂ ਲੋਕ ਲੰਚ ਕਰਦੇ ਨੇ, ਉਹ ਫੋਨ ਜ਼ਰੂਰ ਦੇਖਦੇ ਹੀ ਦੇਖਦੇ ਨੇ, YouTube ਵੀ ਦੇਖਦੇ ਨੇ, Instagram ਵੀ ਦੇਖਦੇ ਨੇ, Facebook ਵੀ ਦੇਖਦੇ ਨੇ, ਤੇ ਉਹਦੇ ਨਾਲ ਤੁਹਾਡੀ ਵੀਡੀਓ ਜਿਹੜੀ ਉਹ ਵਾਇਰਲ ਹੋਣ ਦੇ ਚਾਂਸ ਜ਼ਿਆਦਾ ਵਾ। ਹੁਣ ਜੇ ਆਪਾਂ ਗੱਲ ਕਰੀਏ 5 ਵਜੇ ਦੀ, ਦੇਖੋ ਜਿਹੜਾ ਦਫ਼ਤਰਾਂ ਦਾ ਟਾਈਮ ਆ ਨਾ, ਦਫ਼ਤਰਾਂ ਦਾ ਟਾਈਮ ਹੈਗਾ ਵਾ 9 ਵਜੇ ਤੋਂ ਲੈ ਕੇ 4 ਵਜੇ ਦਾ ਟਾਈਮ ਆ, 3-4 ਵਜੇ ਦਾ ਟਾਈਮ ਆ, ਮੈਨੂੰ ਪੱਕਾ ਨਹੀਂ ਪਤਾ ਹੈਗਾ, ਉੱਦਾਂ ਮੈਂ ਅੰਦਾਜ਼ੇ ਨਾਲ ਦੱਸਿਆ ਵਾ। ਤੇ ਮੰਨ ਕੇ ਚੱਲੋ ਜੇ ਤੁਸੀਂ ਵੀਡੀਓ 5 ਵਜੇ ਅਪਲੋਡ ਕਰੋਗੇ, ਹਰੇਕ ਬੰਦਾ ਕਿਤੇ ਵੀ ਜੋਬ ਕਰਦਾ, ਚਾਹੇ ਗੌਰਮੈਂਟ ਜੋਬ ਕਰਦਾ, ਪ੍ਰਾਈਵੇਟ ਜੋਬ ਕਰਦਾ ਹਨਾ, ਤਾਂ ਉਹ ਕੀ ਕਰਦਾ, ਆਪਣੇ ਦਫ਼ਤਰ ਦੇ ਵਿੱਚੋਂ 4 ਵਜੇ ਵੀ ਤੁਰ ਕੇ ਆਉਂਦਾ ਵਾ ਹਨਾ, ਤਾਂ 5 ਵਜੇ ਤੱਕ ਉਹ ਆਰਾਮ ਨਾਲ ਆਪਣੇ ਘਰ ਦੇ ਵਿੱਚ ਬੈਠ ਕੇ ਆ ਜਾਂਦਾ ਵਾ। ਯਾਨੀ ਕਿ ਜੇ ਮੰਨ ਕੇ ਚੱਲੋ ਉਹ 4 ਵਜੇ ਵੀ ਆਪਣੇ ਦਫ਼ਤਰ ਦੇ ਵਿੱਚ ਵਿਹਲਾ ਹੋ ਗਿਆ ਤਾਂ 5 ਵਜੇ ਆਪਣੇ ਘਰੇ ਪਹੁੰਚ ਜਾਂਦਾ ਵਾ, ਨਹਾ ਧੋ ਕੇ ਚਾਹ ਵਗੈਰਾ ਪੀ ਕੇ ਨਾ ਉਹ 5 ਵਜੇ ਫ੍ਰੀ ਹੋ ਜਾਂਦਾ ਵਾ। ਜਦੋਂ ਤੁਸੀਂ 5 ਵਜੇ ਵੀਡੀਓ ਅਪਲੋਡ ਕਰੋਗੇ ਤਾਂ ਤੁਹਾਡੀ ਵੀਡੀਓ ਜਿਹੜੀ ਉਹਨੂੰ ਸ਼ੋਅ ਹੋਣੀ ਹੀ ਹੋਣੀ ਆ, ਤਾਂ ਤੁਹਾਡੀ ਵੀਡੀਓ ਦੇ ਵਾਇਰਲ ਹੋਣ ਦੇ ਚਾਂਸ ਜ਼ਿਆਦਾ ਹੋ ਜਾਂਦੇ ਆ। ਉਸ ਤੋਂ ਬਾਅਦ ਆਪਾਂ ਗੱਲ ਕਰਦੇ 9 ਵਜੇ ਦਾ। 9 ਵਜੇ ਕੀ ਆ? 9 ਵਜੇ ਵੀ ਬਹੁਤ ਬੈਸਟ ਟਾਈਮ ਆ। ਇਹਦੇ ਨਾਲ ਕੀ ਆ? ਇਹਦੇ ਨਾਲ ਇੱਦਾਂ ਵਾ, ਦੇਖੋ ਜਦੋਂ ਤੁਸੀਂ 9 ਵਜੇ ਵੀਡੀਓ ਅਪਲੋਡ ਕਰਤੀ, ਇਹਦੇ ਤੁਹਾਨੂੰ ਦੋ ਬੈਨੀਫਿਟ ਆ। ਇੱਕ ਤਾਂ ਦੇਖੋ, ਹਰ ਇੱਕ ਬੰਦਾ ਰਾਤ ਨੂੰ ਸੌਣ ਲੱਗਾ ਮੋਬਾਈਲ ਫੋਨ ਚਲਾਉਂਦਾ ਹੀ ਚਲਾਉਂਦਾ ਵਾ। ਜਦੋਂ ਬੰਦਾ ਰਾਤ ਨੂੰ ਸੌਣ ਲੱਗਾ ਮੋਬਾਈਲ ਫੋਨ ਚਲਾਏਗਾ ਤਾਂ ਤੁਹਾਡੀ ਵੀਡੀਓ ਉਹਦੇ ਅੱਗੇ ਆ ਜਾਏਗੀ, ਤੁਹਾਡੀ ਵੀਡੀਓ ਉਹ ਦੇਖੇਗਾ ਹੀ ਦੇਖੇਗਾ। ਉਸ ਤੋਂ ਬਾਅਦ ਜਦੋਂ ਆਪਣੇ ਹਿੰਦੁਸਤਾਨ ਦੇ ਵਿੱਚ, ਆਪਣੇ ਇੰਡੀਆ ਦੇ ਵਿੱਚ ਰਾਤ ਹੁੰਦੀ ਆ, ਤਾਂ ਕਈ ਕੰਟਰੀਆਂ ਦੇ ਵਿੱਚ ਦਿਨ ਚੜ੍ਹਦਾ ਵਾ, ਉਧਰ ਦਿਨ ਚੜ੍ਹਦਾ, ਆਪਣੇ ਰਾਤ ਹੁੰਦੀ ਆ। ਜਦੋਂ ਤੁਸੀਂ 9 ਵਜੇ ਵੀਡੀਓ ਅਪਲੋਡ ਕਰਤੀ, ਜਿਹੜੀ ਬਾਹਰਲੀ ਆਡੀਅੰਸ ਆ ਤੁਹਾਡੀ, ਕੈਨੇਡਾ, ਅਮਰੀਕਾ, ਇੰਗਲੈਂਡ, ਨਿਊਜ਼ੀਲੈਂਡ ਕਿ ਇਹੋ ਜਿਹੇ ਦੇਸ਼ਾਂ ਦੀ ਆਡੀਅੰਸ ਆ, ਉਧਰ ਦਿਨ ਚੜ੍ਹੇਗਾ ਤਾਂ ਤੁਹਾਡੀ ਵੀਡੀਓ ਉਧਰ ਵੀ ਸ਼ੋਅ ਹੋਏਗੀ, ਤਾਂ ਉਧਰ ਦੇ ਲੋਕ ਵੀ ਦੇਖਣਗੇ। ਤੇ ਜਦੋਂ ਸਵੇਰ ਹੋਏਗੀ ਆਪਣੇ ਇੱਧਰ ਇੰਡੀਆ ਦੇ ਵਿੱਚ, ਤਾਂ ਤੁਹਾਡੇ ਲੋਕ ਵੀ ਦੇਖਣਗੇ। ਸੋ ਆਹ ਜਿਹੜਾ ਬੈਸਟ ਟਾਈਮ ਆ 9 ਵਜੇ ਤੇ ਸੋਰੀ ਸ਼ਾਮੀ 9 ਵਜੇ ਤੇ 5 ਵਜੇ। ਜੇ ਮੇਰੇ ਹਿਸਾਬ ਨਾਲ ਚੱਲੋ ਤਾਂ 5 ਵਜੇ ਆ। ਬਟ ਜਦੋਂ ਤੁਸੀਂ ਇੱਕ ਵੀਡੀਓ ਕਿਸੇ ਵੀ ਟਾਈਮ ਦੇ ਵਿੱਚ ਤੁਸੀਂ ਅਪਲੋਡ ਕਰਨ ਲੱਗ ਗਏ, ਜਦੋਂ ਇੱਕ ਵੀਡੀਓ ਤੁਸੀਂ ਇੱਕ ਟਾਈਮ ਦੇ ਉੱਤੇ ਅਪਲੋਡ ਕਰਨ ਲੱਗ ਗਏ, ਮੰਨ ਕੇ ਚੱਲੋ ਤੁਸੀਂ 5 ਵਜੇ ਅਪਲੋਡ ਕਰਦੇ ਪਏ ਹੋ, ਤਾਂ ਤੁਸੀਂ ਡੇਲੀ ਡੇਲੀ 5 ਵਜੇ ਵੀਡੀਓ ਤੁਸੀਂ ਅਪਲੋਡ ਕਰਨੀ ਹੀ ਕਰਨੀ ਆ YouTube ਦੇ ਉੱਤੇ। ਜੋ ਮਰਜ਼ੀ ਹੋ ਜੇ, ਤੁਸੀਂ ਇੱਕ ਵੀਡੀਓ ਨੂੰ YouTube ਦੇ ਉੱਤੇ ਅਪਲੋਡ ਕਰਨਾ ਹੀ ਕਰਨਾ ਵਾ ਜੀ। ਇਹ ਕੰਮ ਤੁਸੀਂ ਪੱਕਾ ਕਰਨਾ ਹੀ ਕਰਨਾ, ਕੋਈ ਗੈਪ ਨਹੀਂ ਪਾਉਣਾ ਹੈਗਾ ਵਿੱਚ। ਜੇ ਤੁਸੀਂ ਇੱਕ ਦਿਨ ਦਾ ਵੀ ਗੈਪ ਪਾ ਗਏ ਨਾ, ਤਾਂ ਤੁਹਾਡਾ ਜਿਹੜਾ YouTube channel ਆ ਉਹ ਗਰੋ ਨਹੀਂ ਕਰੇਗਾ, ਤੁਹਾਡੀ ਵੀਡੀਓ ਵਾਇਰਲ ਨਹੀਂ ਹੋਣਗੀਆਂ। ਸੋ ਅਗਰ ਤੁਸੀਂ YouTube ਦੇ ਉੱਤੇ ਕੰਮ ਕਰਨਾ ਤਾਂ ਤੁਹਾਨੂੰ ਡੇਲੀ ਇੱਕ ਵੀਡੀਓ ਅਪਲੋਡ ਕਰਨੀ ਪੈਣੀ ਹੀ ਪੈਣੀ ਆ। ਜਦੋਂ ਤੁਹਾਡੇ 5000 ਸਬਸਕ੍ਰਾਈਬਰ ਹੋ ਗਏ ਤਾਂ ਤੁਸੀਂ ਕੀ ਕਰਨਾ, 5000 ਦੇ ਜਦੋਂ ਹੋ ਗਏ, ਤੁਸੀਂ ਇੱਕ ਦਿਨ ਛੱਡ ਕੇ ਪਾਉਣੀ ਸ਼ੁਰੂ ਕਰ ਦਿਓ, ਇੱਕ ਦਿਨ ਛੱਡ ਕੇ ਵੀਡੀਓ ਅਪਲੋਡ ਕਰਨੀ ਸ਼ੁਰੂ ਕਰ ਦਿਓ, ਤੁਹਾਡਾ ਚੈਨਲ ਫਿਰ ਵੀ ਵਾਇਰਲ ਹੋ ਜਾਏਗਾ। ਇਹ ਤਾਂ ਹੈਗੀ ਸੀ ਗੱਲ ਲੌਂਗ ਵੀਡੀਓ ਦੀ। ਜੇ ਤੁਸੀਂ ਲੌਂਗ ਵੀਡੀਓ ਨੂੰ ਕਦੋਂ ਤੁਸੀਂ ਕਿੰਨੇ ਟਾਈਮ ਦੇ ਵਿੱਚ ਪਾਉਣਾ ਵਾ, ਉਹ ਹੋ ਗਈ। ਹੁਣ ਆਪਾਂ ਗੱਲ ਕਰਦੇ ਹਾਂ ਸ਼ੋਰਟ ਵੀਡੀਓ। ਜਿਹੜੀ ਸ਼ੋਰਟ ਵੀਡੀਓ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ, ਤੁਸੀਂ ਸ਼ੋਰਟ ਵੀਡੀਓ ਨੂੰ ਤੁਸੀਂ ਇੱਕ ਦਿਨ ਦੇ ਵਿੱਚ ਕਿੰਨੀਆਂ ਪਾਉਣੀਆਂ ਨੇ। ਜੇ ਆਪਾਂ ਵੀਡੀਓ ਦੀ ਗੱਲ ਕਰੀਏ ਤਾਂ ਤੁਸੀਂ ਇੱਕ ਦਿਨ ਦੇ ਵਿੱਚ ਚਾਰ ਵੀਡੀਓ ਤੁਸੀਂ ਅਪਲੋਡ ਕਰਨੀਆਂ ਹੀ ਕਰਨੀਆਂ ਨੇ, ਅਪਲੋਡ ਕਰਨੀਆਂ ਹੀ ਕਰਨੀਆਂ ਨੇ ਚਾਰ ਸ਼ੋਰਟ ਵੀਡੀਓ। ਇਹ ਹੈਗੀਆਂ ਨੇ ਚਾਰ ਸ਼ੋਰਟ ਵੀਡੀਓ, ਠੀਕ ਹੈ ਜੀ, ਚਾਰ ਸ਼ੋਰਟ ਵੀਡੀਓ। ਹੁਣ ਆਪਾਂ ਗੱਲ ਕਰਦੇ ਹਾਂ ਇਹਦਾ ਤੁਸੀਂ ਟਾਈਮ ਕੀ ਰੱਖਣਾ। ਇਹਦਾ ਟਾਈਮ ਤੁਸੀਂ ਸਵੇਰੇ ਰੱਖੋ 7 ਤੋਂ ਲੈ ਕੇ 8 ਵਜੇ ਤੱਕ, 7 ਤੋਂ 8। ਉਸ ਤੋਂ ਬਾਅਦ ਆ ਜਾਓ ਤੁਸੀਂ 11 ਤੋਂ ਲੈ ਕੇ 1। ਉਸ ਤੋਂ ਬਾਅਦ ਆ ਜਾਓ ਤੁਸੀਂ ਸ਼ਾਮੀ ਜਿਹੜੀ ਤੀਜੀ ਵੀਡੀਓ ਤੁਸੀਂ ਪਾਉਣੀ ਆ 4 ਤੋਂ ਲੈ ਕੇ 6 ਦੇ ਵਿੱਚ ਵਿੱਚ, 4 ਤੋਂ 6 ਦੇ ਵਿੱਚ। ਫਿਰ ਰਾਤ ਨੂੰ ਆ ਜਾਓ ਤੁਸੀਂ 9 ਤੋਂ ਲੈ ਕੇ 10 ਵਜੇ ਦੇ ਵਿੱਚ ਵਿੱਚ। ਆਹ ਚਾਰ ਵੀਡੀਓ ਦਾ ਤੁਹਾਡਾ ਚਾਰ ਟਾਈਮ ਹੋਣਾ ਚਾਹੀਦਾ। ਜਿਹੜਾ ਸਭ ਤੋਂ ਬੈਸਟ ਟਾਈਮ ਆ, ਉਹ ਦੋ ਟਾਈਮ ਨੇ, ਇੱਕ ਸਵੇਰੇ 7 ਤੋਂ 8, ਇੱਕ ਹੈਗਾ 4 ਤੋਂ 6। ਤੁਸੀਂ ਮੇਰੀ ਗੱਲ ਮੰਨ ਕੇ ਨਾ 4 ਤੋਂ 6 ਦੇ ਵਿੱਚ ਵਿੱਚ ਤੁਸੀਂ ਸ਼ੋਰਟ ਵੀਡੀਓ ਅਪਲੋਡ ਕਰਿਓ, ਤੁਹਾਡੀ ਵੀਡੀਓ ਦੇਖਿਓ ਕਿੰਨੀ ਛੇਤੀ ਤੁਹਾਡੀ ਵਾਇਰਲ ਹੋਏਗੀ। ਅਗਰ ਤੁਸੀਂ ਆਪਣੇ YouTube channel ਨੂੰ ਗਰੋ ਕਰਨਾ ਚਾਹੁੰਦੇ ਹੋ, ਵੀਡੀਓ ਨੂੰ ਵਾਇਰਲ ਕਰਨਾ ਚਾਹੁੰਦੇ ਹੋ, ਆਪਣੇ ਸਬਸਕ੍ਰਾਈਬਰ ਵਧਾਉਣਾ ਚਾਹੁੰਦੇ ਹੋ, ਤਾਂ ਤੁਸੀਂ ਇਸ ਹਿਸਾਬ ਨਾਲ ਤੁਸੀਂ ਇੱਕ ਮਹੀਨਾ ਤੁਸੀਂ ਇਸ ਹਿਸਾਬ ਨਾਲ YouTube ਦੇ ਉੱਤੇ ਕੰਮ ਕਰ ਲਓ। ਮੈਂ ਤੁਹਾਨੂੰ ਗਰੰਟੀ ਦਿੰਦਾ ਤੁਹਾਡਾ YouTube channel ਆ ਜਿਹੜਾ ਬੜੀ ਛੇਤੀ ਗਰੋ ਹੋਣਾ ਸ਼ੁਰੂ ਕਰ ਜਾਏਗਾ ਜੀ।
ਸੋ ਅਗਰ ਤੁਹਾਡਾ ਇਸ ਵੀਡੀਓ ਦੀ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ। ਸੋ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ, ਮੈਂ ਨਾ ਆਨਲਾਈਨ ਕਲਾਸ ਸ਼ੁਰੂ ਕੀਤੀ ਆ। ਜੇ ਤੁਸੀਂ ਮੇਰੀ ਆਨਲਾਈਨ ਕਲਾਸ ਤੁਸੀਂ ਲਾਉਣਾ ਚਾਹੁੰਦੇ ਹੋ ਹਨਾ, ਤਾਂ ਮੈਂ ਆਹ ਸੋਮਵਾਰ ਨੂੰ, ਐਤਵਾਰ ਤੇ ਸੋਮਵਾਰ ਨੂੰ ਮੈਂ ਆਨਲਾਈਨ ਕਲਾਸ ਲਗਾਉਣੀ ਸ਼ੁਰੂ ਕਰਨ ਲੱਗਾ ਵਾਂ। ਅਗਰ ਤੁਸੀਂ ਉਹ ਆਨਲਾਈਨ ਕਲਾਸ ਲਗਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਤੁਸੀਂ ਆਪਣੀ ਸੀਟ ਕਨਫਰਮ ਕਰਾ ਸਕਦੇ ਹੋ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।